ਜੀਆ ਦਾ ਸਵਾਲ ਆਇਆ ਹੈਗਾ। ਮਿਸ ਜੀਆ ਇਹ ਜਾਨਣਾ ਚਾਹੁੰਦੀ ਹੈ ਕਿ ਉਹਨਾਂ ਦਾ ਯੂਕੇ ਦਾ short term ਸਟੱਡੀ Visa ਲੱਗਾ ਹੈ ਤੇ ਕੀ ਉਹ short term ਸਟੱਡੀ ਵੀਜ਼ੇ ਦੇ ਵਿੱਚ ਯੂਕੇ ਕੰਮ ਕਰ ਸਕਦੇ, ਕੀ ਉਹਨਾਂ ਨੂੰ ਵਰਕ ਰਾਈਟ ਰਹਿਣਗੇ? ਤੋ ਜੀਆ ਜੀ, ਇਹਦਾ ਸਵਾਲ ਦਾ ਜਵਾਬ ਹੈ ਨਹੀਂ। short term ਸਟੱਡੀ ਵੀਜ਼ੇ ਦੇ ਵਿੱਚ ਤੁਹਾਡੇ ਕੋਲ ਕੋਈ ਵਰਕ ਰਾਈਟ ਨਹੀਂ ਰਹਿੰਦੇ। ਹਾਂ, ਅਗਰ ਆਪਾਂ ਯੂਕੇ ਇਮੀਗ੍ਰੇਸ਼ਨਸ ਦੀ ਗਾਈਡਲਾਈਨ ਦੇਖੀਏ ਤੇ short term ਸਟੱਡੀ ਵੀਜ਼ੇ ਦੇ ਉੱਪਰ ਜੋ ਉਹਨਾਂ ਨੇ ਲਿਖਿਆ ਹੈ, what you can not do, ਉਹਦੇ ਪੁਆਇੰਟ ਨੰਬਰ ਤਿੰਨ ਦੇ ਵਿੱਚ ਲਿਖਿਆ ਹੈ, "Work or carry out any business. This include paid or unpaid work, work experience or work placement." So short term study ਵੀਜ਼ੇ ਦੇ ਵਿੱਚ ਕੰਮ ਜਾਂ ਬਿਜ਼ਨਸ ਪੇਡ ਜਾਂ ਅਨਪੇਡ ਨਹੀਂ ਕੀਤਾ ਜਾ ਸਕਦਾ। ਉਮੀਦ ਕਰਦਾ ਹਾਂ ਕਿ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ ਹੋਵੇਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਬਾਕੀਆਂ ਵਾਸਤੇ ਵੀ ਇਹ ਨੌਲੇਜ ਜਿਹੜੀ ਆ ਉਹ ਟ੍ਰਾਂਸਫਰ ਹੋ ਸਕੇ।